ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ੱਕੀ ਨਜ਼ਰ ਆਉਣ ਦੇ ਮਾਮਲੇ ਦੇ ਕਾਰਨ ਕੁਝ ਲੋਕ ਗਲਤ ਕੰਮ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਨ, ਜਿਸ ਕਾਰਨ ਪੁਲਿਸ ਵੀ ਪੂਰੀ ਤਰ੍ਹਾਂ ਦੇ ਨਾਲ ਚੌਕਸ ਹੈ। ਸੋ ਪੁਲਿਸ ਨੂੰ ਢਾਕੀ ਰੋਡ ਤੇ ਕੁਝ ਪੱਤਰ ਮਿਲੇ ਹਨ, ਜਿਸ ਦੇ ਵਿੱਚ ਸਰਕਾਰੀ ਦਫ਼ਤਰਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਸੋ ਪਾਕਿਸਤਾਨ ਜ਼ਿੰਦਾਬਾਦ ਵੀ ਲਿਖਿਆ ਹੋਇਆ ਸੀ ਅਤੇ ਇੱਕ ਕਾਰ ਦਾ ਸ਼ੀਸ਼ਾ ਵੀ ਤੋੜਿਆ ਗਿਆ ਸੀ, ਜਿਸ ਦੀ ਜਾਣਕਾਰੀ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਸਾਹਮਣੇ ਆਇਆ ਕਿ ਜਿਸ ਵਿਅਕਤੀ ਨੇ ਪੁਲਿਸ ਨੂੰ ਧਮਕੀ ਭਰੇ ਪੱਤਰ ਦੀ ਸੂਚਨਾ ਦਿੱਤੀ ਸੀ ਅਤੇ ਕਾਰ ਦਾ ਸ਼ੀਸ਼ਾ ਤੋੜ ਕੇ ਭੱਜਣ ਵਾਲੇ ਚਾਰੇ ਵਿਅਕਤੀ ਅਸਲ ਦੇ ਵਿੱਚ ਉਹੀ ਵਿਅਕਤੀ ਸਨ ਇਸ ਪੂਰੇ ਮਾਮਲੇ ਵਿੱਚ ਜਿਸ ਨੇ ਸਾਜ਼ਿਸ਼ ਰਚੀ ਸੀ, ਕਿਉਂਕਿ ਕਿਸੇ ਵਿਅਕਤੀ ਦੇ ਵੱਲੋਂ ਉਸ ਦੇ ਘਰ ਦੇ ਬਾਹਰ ਕਾਰ ਖੜੀ ਕਰ ਦਿੱਤੀ ਜਾਂਦੀ ਸੀ। ਕਾਰ ਨੂੰ ਹਟਾਉਣ ਦੇ ਲਈ ਇਹ ਪੂਰੀ ਸਾਜ਼ਿਸ਼ ਰਚੀ ਗਈ। ਪੁਲਿਸ ਨੇ 24 ਘੰਟਿਆਂ ਦੇ ਅੰਦਰ ਹੀ ਇਸ ਪੂਰੇ ਮਾਮਲੇ ਦਾ ਪਰਦਾਫਾਸ਼ ਕਰ ਦਿੱਤਾ।
ਨਮਸਕਾਰ ਦੋਸਤੋ, India News ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕੀਤੀ ਹੈ ਪਠਾਨਕੋਟ ਦੀ। ਕੁਝ ਦਿਨ ਪਹਿਲੇ ਪਠਾਨਕੋਟ ਦੇ ਵਿੱਚ ਸੰਦਿਗਧ ਦੇਖਣ ਦਾ ਮਾਮਲਾ ਗਿਆ ਪ੍ਰਕਾਸ਼ ਦੇ ਵਿੱਚ ਆਇਆ ਸੀ। ਉੱਤੇ ਹੀ ਗੱਲ ਕੀਤੀ ਜਾਏ, ਕਿਤੇ ਨਾ ਕਿਤੇ ਸੰਦਿਗਧ ਦੇਖਣ ਦਾ ਮਾਮਲਾ ਪ੍ਰਕਾਸ਼ ਤੇ ਆਂਦਾ ਹੀ ਪਿਆ ਹੈ ਔਰ ਪੁਲਿਸ ਵੱਲੋਂ ਸਰਚ ਵੀ ਕੀਤੇ ਜਾ ਰਹੇ ਹੈ। ਉੱਤੇ ਹੀ ਲੋਕੀ ਇਸ ਚੀਜ਼ ਦਾ ਇੱਕ ਮਜ਼ਾਕ ਬਣਾ ਕੇ ਵੀ ਬੈਠੇ ਹੈ। ਗੱਲ ਕੀਤੀ ਹੈ ਤੇ ਪਰਸੋਂ ਜਿਹੜੇ ਸੰਦਿਗਧ ਦੇਖੇ ਸੀ, ਉਹ ਵਿਅਕਤੀ ਨੇ ਕਿਨ ਦੱਸਿਆ ਸੀ ਕਿ ਸੰਦਿਗਧ ਦੇਖੇ ਹੈ, ਲੇਕਿਨ ਅਪਰਾਧੀ ਘਟਨਾ ਅੰਜਾਮ ਦੇਣ ਵਾਲਾ ਉਹੀ ਵਿਅਕਤੀ ਸੀ, ਕਿਉਂਕਿ ਬੀਤੀ ਪਰਸੋਂ ਉਹਨੇ 4 ਵਜੇ ਪਹਿਲੇ ਉੱਠ ਕੇ ਗੱਡੀ ਦੇ ਸ਼ੀਸ਼ੇ ਤੋੜੇ ਆ, ਫਿਰ ਉਹਦੇ ਬਾਅਦ ਚੋਂ ਕਿਹੜਾ ਲਿਖਿਆ ਕਿ ਪਾਕਿਸਤਾਨ ਜਿੰਦਾਬਾਦ ਔਰ ਸਰਕਾਰੀ ਦਫ਼ਤਰ ਉਡਾ ਦਿੱਤੇ ਜਾਣਗੇ। ਲੇਕਿਨ ਪੁਲਿਸ ਨੇ 24 ਘੰਟੇ ਦੇ ਵਿੱਚ ਵਿੱਚ ਹੀ ਉਹ ਗੁਲਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਪਤਾ ਚੱਲਿਆ ਕਿ ਉਸ ਵਿਅਕਤੀ ਵੱਲੋਂ, ਉਸ ਘਰ ਦੇ ਬਾਹਰ ਇੱਕ ਵਿਅਕਤੀ ਵੱਲੋਂ ਗੱਡੀ ਲਗਾਈ ਜਾਂਦੀ ਸੀ, ਲੇਕਿਨ ਉਹ ਰੰਜਿਸ਼ ਚੱਲਦੀ ਪਈ ਸੀ, ਜਿਹਦੇ ਚਲਦੇ ਉਹ ਵਿਅਕਤੀ ਨੇ ਦੇਖਿਆ ਕਿ ਉਹ ਗੱਡੀ ਨਹੀਂ ਪਰੇ ਕਰਦਾ ਤਾਂ ਉਹਨੇ ਸਵੇਰੇ ਉੱਠ ਕੇ ਗੱਡੀ ਦੇ ਸ਼ੀਸ਼ੇ ਤੋੜਤੇ। ਉਹਦੇ ਬਾਅਦ ਲਿਖਤੀ ਉਹਨੇ ਇੱਕ ਨੋਟਿਸ ਦੇ ਉੱਤੇ ਲਿਖ ਕੇ ਲੋਕਾਂ ਦੇ ਘਰ ਦੇ ਵਿੱਚ ਸੁੱਟੇ ਕਿ ਸਰਕਾਰੀ ਦਫ਼ਤਰ ਉਡਾ ਦਾਂਗੇ। ਔਰ ਪੁਲਿਸ ਨੇ ਸਮੇਂ ਰਹਿੰਦੇ ਹੀ ਉਹਦੀ ਰਾਈਟਿੰਗ ਨੂੰ ਮੈਚ ਕਰਦੇ ਹੋਏ ਸਮੇਂ ਰਹਿੰਦੇ ਉਹਨੂੰ ਅਰੈਸਟ ਕੀਤਾ ਗਿਆ ਔਰ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਔਰ ਪੁਲਿਸ ਨੇ ਇਹ ਵੀ ਲੋਕਾਂ ਅੱਗੇ ਇੱਕ ਅਪੀਲ ਕੀਤੀ ਹੈ ਕਿ ਕੋਈ ਵੀ ਇੱਦਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਤੇ ਤੁਰੰਤ ਕਾਰਵਾਈ ਕੀਤੀ ਜਾਏਗੀ। ਮੈਂ ਨਿਤਿਨ ਟੰਡਨ, India News, ਪਠਾਨਕੋਟ।
ਕੱਲ੍ਹ ਸਵੇਰੇ ਪਠਾਨਕੋਟ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਕੀ ਰੋਡ, ਬਾਲਾਜੀ ਨਗਰ, ਪਠਾਨਕੋਟ ਦੇ ਵਿੱਚ ਕੁਝ ਅਣਪਛਾਤੇ ਸ਼ੱਕੀ ਵਿਅਕਤੀਆਂ ਨੇ ਇੱਕ ਹਿਮਾਚਲ ਨੰਬਰ ਦੀ ਇਨੋਵਾ ਗੱਡੀ ਦੇ ਸ਼ੀਸ਼ੇ ਭੰਨਤੇ, ਉਹਦਾ ਨੁਕਸਾਨ ਕਰਤਾ। ਨਾਲ ਦੇ ਨਾਲ ਉਹਨਾਂ ਨੇ ਜਾਏ ਵਕੂਆ ਦੇ ਉੱਤੇ ਕੁਝ ਧਮਕੀ ਭਰੀਆਂ ਪਰਚੀਆਂ ਉਹ ਸੁੱਟਤੀਆਂ। ਇਹ ਜਿਹੜੀ ਪਰਚੀਆਂ ਹੈਗੀਆਂ, ਇਹਨਾਂ ਦੇ ਵਿੱਚ ਇਹ ਹਿੰਦੀ ਭਾਸ਼ਾ ਦੇ ਵਿੱਚ ਸੀਗੀਆਂ, ਤਾਂ ਇਹ ਲਿਖਿਆ ਸੀਗਾ ਕਿ ਅਸੀਂ ਕਰੀਬਨ 100 ਬੰਦੇ ਹਿੰਦੁਸਤਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ, ਉਹਨਾਂ ਚੋਂ 30 ਬੰਦੇ ਪਠਾਨਕੋਟ ਦੇ ਵਿੱਚ ਹੈਗੇ ਨੇ। ਸੋ ਅਸੀਂ ਆਉਣ ਵਾਲੇ 5 ਦਿਨਾਂ ਦੇ ਵਿੱਚ ਸਰਕਾਰੀ ਦਫ਼ਤਰ, ਸਰਕਾਰੀ ਇਦਾਰਿਆਂ ਦੇ ਉੱਤੇ ਬਲਾਸਟ ਕਰਾਂਗੇ।
ਇਹ ਵੀ ਲਿਖਿਆ ਸੀਗਾ ਕਿ ਪੁਲਿਸ ਦੇ ਕੁਝ ਆਫਸਰਸ ਵੀ ਸਾਡੇ ਨਾਲ ਰਲੇ ਹੋਏ ਨੇ। ਤਾਂ ਅਖੀਰ ਦੇ ਵਿੱਚ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਉਹਦੇ ਤੇ ਲਿਖੇ ਸੀਗੇ। ਸੋ ਲੋਕੈਲਿਟੀ ਦੇ ਜਿਹੜੇ ਵਸਨੀਕ ਹੈ, ਜਦੋਂ ਉਹਨਾਂ ਨੇ ਇਹ ਦੇਖਿਆ ਤਾਂ ਉੱਥੇ ਬੜਾ ਦਹਿਸ਼ਤ, ਸਹਿਮ ਔਰ ਡਰ ਦਾ ਮਾਹੌਲ ਪੈਦਾ ਹੋਇਆ, ਪੈਨਿਕ ਕ੍ਰੀਏਟ ਹੋਇਆ ਏਰੀਆ ਦੇ ਵਿੱਚ। ਤਾਂ ਇਹਦੇ ਵਿੱਚ ਪੁਲਿਸ ਨੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਜਿਹਨੇ ਸੂਚਨਾ ਦਿੱਤੀ ਸੀਗੀ, ਨਿਤਿਨ ਗੁਪਤਾ, ਉਹਦੇ ਕੋਲੋਂ ਪੁੱਛਗਿੱਛ ਕੀਤੀ। ਉਹਦੇ ਮੁਤਾਬਿਕ ਉਹ ਆਪਣੇ ਘਰੇ ਸੀਗਾ। ਕਰੀਬਨ 4:30 ਵਜੇ ਸਵੇਰੇ ਉਹਨੇ ਕੁਝ ਆਵਾਜ਼ ਉਹਨੂੰ ਆਈ ਤਾਂ ਉਹ ਬਾਹਰ ਬੈਲਕਨੀ ਤੇ ਉੱਤੇ ਟਾਰਚ ਲੈ ਕੇ ਗਿਆ। ਜਦੋਂ ਉਹਨਾਂ ਨੇ ਟਾਰਚ ਔਨ ਕਰਤੀ, ਉਹਨੇ ਦੇਖਿਆ ਕਿ ਕੁਝ ਚਾਰ ਵਿਅਕਤੀ ਉਹ ਗੱਡੀ ਦੇ ਸ਼ੀਸ਼ੇ ਭੰਨ ਰਹੇ ਸੀਗੇ। ਜਦੋਂ ਉਹਨਾਂ ਤੇ ਉੱਤੇ ਲਾਈਟ ਪੈ ਗਈ, ਉਹ ਮੌਕੇ ਤੋਂ ਭੱਜ ਗਏ। ਨਾਲ ਦੇ ਨਾਲ ਜਿਹੜੀ ਇਹ ਪਰਚੀਆਂ ਇਹ ਉੱਥੇ ਜਾਏ ਵਕੂਆ ਤੇ ਸੁੱਟਤੀਆਂ। ਸੋ ਇਹ ਇੱਕ ਬੜਾ ਗੰਭੀਰ ਸੈਂਸਿਟਿਵ ਮੈਟਰ ਸੀਗਾ। ਇਹ ਸ਼ੀਸ਼ੇ ਭੰਨਤੇ, ਉਹਨੇ ਆਪ ਹੀ ਜਿਹੜੀ ਹੈ ਪਰਚੀਆਂ ਇਹ ਲਿਖੀਆਂ ਸੀਗੀਆਂ, ਉੱਥੇ ਸੁੱਟਤੀਆਂ ਮੌਕੇ ਤੇ, ਫਿਰ ਪੁਲਿਸ ਨੂੰ ਇਤਲਾ ਕਰਤਾ। ਇਹਦੇ ਵਿੱਚ ਉਹਦਾ ਮੋਟਿਵ ਇਹ ਸੀਗਾ ਕਿ ਇਹ ਜਿਹੜੀ ਗੱਡੀ ਉੱਥੇ ਸੀਗੀ, ਇਹ ਪਿਛਲੇ ਕਰੀਬਨ 2 ਮਹੀਨੇ ਤੋਂ ਉੱਥੇ ਖੜੀ ਸੀਗੀ। ਇਹ ਇੱਕ ਨਰੇਸ਼ ਕੁਮਾਰ ਨਾਮਕ ਦੇ ਵਿਅਕਤੀ ਦੀ ਗੱਡੀ ਹੈਗੀ। ਤਾਂ ਨਿਤਿਨ ਗੁਪਤਾ ਦਾ ਇੱਕ ਸ਼ਾਪ ਉੱਥੇ ਹੈ, ਤਾਂ ਇਸ ਕਰਕੇ ਉਹਨੂੰ ਪ੍ਰੋਬਲਮ ਸੀ ਕਿ ਸ਼ਾਪ ਦੇ ਮੂਹਰੇ ਉੱਥੇ ਇਸ ਤਰ੍ਹਾਂ ਗੱਡੀ ਕਾਫੀ ਟਾਈਮ ਤੋਂ ਖੜੀ ਸੀਗੀ ਕਿਸੇ ਬੰਦੇ ਦੀ। ਤਾਂ ਇਹਨੇ ਉਸ ਗੱਡੀ ਨੂੰ ਟੋ ਕਰਨ ਲਈ ਇੱਕ ਸਾਜ਼ਿਸ਼ ਰਚੀ ਕਿ ਜੇ ਮੈਂ ਇੱਥੇ ਇਹ ਪਰਚੀਆਂ ਸੁੱਟੂੰਗਾ ਤਾਂ ਮੈਟਰ ਪੂਰਾ ਸੈਂਸੇਸ਼ਨਲਾਈਜ਼ ਹੋਊਗਾ, ਪੁਲਿਸ ਆ ਜਾਊਗੀ, ਉਹਨਾਂ ਨੇ ਜਿਹੜੀ ਜਾਂਚ ਦੇ ਤਹਿਤ ਇਸ ਗੱਡੀ ਨੂੰ ਟੋ ਕਰਨਾ। ਐਂਡ ਉਹਦੇ ਬਰਖਲਾਫ FIR ਦਰਜ ਹੋਈ ਹੈ and he has been arrested in the case. Thank you. ਜੈ ਹਿੰਦ।